ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ, ਤੁਸੀਂ ਦੇਖ ਰਹੇ ਹੋ lokraajtv. ਇਸ ਜਗ੍ਹਾ ਤੇ ਜਿੱਥੇ ਇਸ ਵੇਲੇ ਮੈਂ ਮੌਜੂਦ ਹਾਂ, ਇਹ ਅੰਮ੍ਰਿਤਸਰ ਦਾ ਪੌਸ਼ ਏਰੀਆ, ਨਿਊ ਅੰਮ੍ਰਿਤਸਰ ਏਰੀਆ ਹੈ। ਤੁਹਾਨੂੰ ਹੈਰਾਨੀ ਹੁੰਦੀ ਹੋਏਗੀ ਕਿ ਇਹ ਨਿਊ ਅੰਮ੍ਰਿਤਸਰ ਤਾਂ ਹੈ, ਪਰ ਇੱਥੋਂ ਦੇ ਹਾਲਾਤ ਦੇਖੋ, ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਕਿੱਥੇ ਆਪਾਂ ਖੜੇ ਹਾਂ। ਕੂੜੇ ਦਾ ਡੰਪ ਹੈ। ਇਸ ਪਾਸੇ ਵੱਲ ਦੇਖੋ ਤੁਸੀਂ, ਇਹ ਕੂੜੇ ਦਾ ਡੰਪ ਬਹੁਤ ਵੱਡਾ ਡੰਪ ਹੈ, ਖੜੋਣਾ ਇੱਥੇ ਮੁਸ਼ਕਲ ਹੈ। ਬਦਬੂ ਦੇ ਕੂੜੇ ਦੇ ਨਾਲ ਨਾਲ ਹੀ ਅੰਬਾਰ ਲੱਗੇ ਹੋਏ ਨੇ। ਇਸ ਦੇ ਬਿਲਕੁਲ ਨਾਲ ਇੱਕ ਇੰਡਸਟਰੀ ਹੈ, ਫਾਰਮਾ ਇੰਡਸਟਰੀ ਦੱਸੀ ਜਾ ਰਹੀ ਹੈ। ਪੋਲਿਊਸ਼ਨ ਜਿਹੜਾ ਲਗਾਤਾਰ ਇੱਥੋਂ ਆ ਰਿਹਾ ਹੈ। ਔਰ ਇਸ ਪਾਸੇ ਵੱਲ ਤੁਹਾਨੂੰ ਦਿਖਾਵਾਂਗਾ ਕਿ ਤੁਸੀਂ ਅ, ਮੇਰੇ ਸੱਜੇ ਪਾਸੇ ਵੱਲ ਦੇਖੋਗੇ ਕਿ ਬੱਸਾਂ ਲੱਗੀਆਂ ਹੋਈਆਂ, ਟੋਟਲ ਐਨਕਰੋਚਮੈਂਟ ਹੈ ਇੱਥੇ, ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਔਰ ਇੱਥੋਂ ਦੇ ਜੋ ਹਾਲਾਤ ਨੇ, ਇਹ ਸੜਕ ਹੈ, ਰੋਡ ਹੈ, ਇਹ ਜਾਂਦੀ ਹੈ ਰੋਡ, ਦੇਖੋ ਤੁਸੀਂ ਕਿਸ ਤਰ੍ਹਾਂ ਦੀ ਹੈ। ਇਹਦੇ ਰੋਡ ਦੇ ਹਾਲਾਤ ਤੁਸੀਂ ਦੇਖ ਲਓ ਕਿ ਗੱਡੀ ਇੱਥੋਂ ਤੱਕ ਲਿਆਉਣਾ ਮੁਸ਼ਕਿਲ ਹੈ। ਇਹ ਹਾਲਾਤ ਨੇ ਨਿਊ ਅੰਮ੍ਰਿਤਸਰ ਦੇ, ਬਿਲਕੁਲ ਜੀ ਨਿਊ ਅੰਮ੍ਰਿਤਸਰ ਦੇ ਇਹ ਹਾਲਾਤ ਨੇ। ਨਿਊ ਅੰਮ੍ਰਿਤਸਰ ਜਿਹੜਾ ਕਿ ਅੰਮ੍ਰਿਤਸਰ ਦਾ ਇੱਕ ਮੁਕਟ ਮੰਨਿਆ ਜਾਂਦਾ ਹੈ, ਇੱਕ ਪੌਸ਼ ਏਰੀਆ ਹੈ। ਜਦੋਂ ਅਸੀਂ ਜਲੰਧਰ ਰੋਡ ਥਾਣੀ ਆਉਂਦੇ ਹਾਂ ਤਾਂ ਪਹਿਲੇ ਗੋਲਡਨ ਗੇਟ ਦੇ ਨਾਲ ਨਿਊ ਅੰਮ੍ਰਿਤਸਰ ਹੀ ਆਉਂਦਾ ਹੈ, ਜਿਹੜਾ ਕਿ ਬਹੁਤ ਮਸ਼ਹੂਰ ਹੈ। ਸਾਡਾ ਪ੍ਰੈਸ ਕਲੱਬ ਵੀ ਉਸ ਨਿਊ ਅੰਮ੍ਰਿਤਸਰ ਦੇ ਵਿੱਚ ਹੀ ਹੈ। ਦਿਨੇਸ਼ ਬੱਸੀ ਜਿਹੜੇ ਕਿ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਔਰ ਕਿਉਂਕਿ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਦੀ ਹੈ ਜਿੱਥੇ ਕਿ ਡੰਪ ਬਣਿਆ ਹੋਇਆ ਹੈ, ਇਹਨਾਂ ਨੇ ਇਹ ਮੁੱਦਾ ਚੁੱਕਿਆ ਹੈ, ਅੱਜ ਮੀਡੀਆ ਨੂੰ ਇੱਥੇ ਸੱਦਿਆ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਬੱਸੀ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਇਹ ਮੁੱਦਾ ਕਦੋਂ ਦਾ ਵਾ ਲਟਕਿਆ ਹੋਇਆ, ਕੀ ਇਹ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਦੇਖੋ, ਪਹਿਲਾਂ ਤਾਂ ਸਭ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਗਿੱਲ ਸਾਹਿਬ ਅੱਜ ਮੈਨੂੰ ਪਿਛਲੇ ਲਾਸਟ ਵੀਕ ਤੋਂ ਨਿਊ ਅੰਮ੍ਰਿਤਸਰ, ਜਦੋਂ ਮੈਂ ਲਾਸਟ ਵੀਕ ਜੋੜੇ ਫਾਟਕ ਤੇ ਇਸ਼ੂ ਚੁੱਕਿਆ ਸੀ ਕੂੜੇ ਦੇ ਢੇਰ ਦੇ, ਕਿਉਂਕਿ ਉਹ ਮੈਂ ਖੁਦ ਆਪਣੀ ਟੈਨਿਓਰ 'ਚ ਅੰਡਰਪਾਸ ਬਣਾ ਕੇ ਦਿੱਤਾ ਸੀ।
ਜੀ।
ਮੇਰੇ ਕੋਲ ਨਿਊ ਅੰਮ੍ਰਿਤਸਰ ਦੇ ਲੋਕਾਂ ਦੇ ਫੋਨ ਆਏ ਕਿ ਬੱਸੀ ਸਾਹਿਬ, ਤੁਸੀਂ ਉੱਥੇ ਤੇ ਇਸ਼ੂ ਚੁੱਕ ਰਹੇ ਹੋ, ਇੱਥੇ ਵੀ ਇੱਕ ਕੂੜੇ ਦਾ ਡੰਪ ਹੈ ਬਹੁਤ ਵੱਡਾ,
ਹੂੰ
ਤੁਸੀਂ ਇੱਥੇ ਵੀ ਆਓ, ਅਸੀਂ ਜੀਣਾ ਸਾਡਾ ਹਰਾਮ ਹੋ ਗਿਆ, ਅਸੀਂ ਕਰੋੜਾਂ ਰੁਪਿਆ ਦੇ ਘਰ ਬਣਾ ਕੇ ਬੈਠੇ ਹਾਂ। ਪੌਸ਼ ਇਲਾਕਾ ਹੈ, ਇੱਕ ਬੜਾ ਪਵਿੱਤਰ ਗੁਰੂ ਮਹਾਰਾਜ ਦੇ ਨਾਮ ਤੇ ਇਸ ਇਲਾਕੇ ਦਾ ਨਾਮ ਹੈ ਗੁਰੂ ਰਾਮਦਾਸ ਨਗਰ, ਨਿਊ ਅੰਮ੍ਰਿਤਸਰ ਕਹਿੰਦੇ ਹਾਂ, ਜਿਹੜਾ ਬੜਾ ਇੱਕ ਪੌਸ਼ ਇਲਾਕਾ ਹੈ।
ਬਿਲਕੁਲ ਹੂੰ
ਤੁਹਾਡਾ ਪ੍ਰੈਸ ਕਲੱਬ ਵੀ ਇਸ ਇਲਾਕੇ ਦੇ ਵਿੱਚ ਹੀ। ਮੈਂ ਜਦੋਂ ਆਇਆ, ਇਨ ਬਿਟਵੀਨ ਮੈਨੂੰ ਵੇਰਕੇ ਤੋਂ ਵੀ ਕਾਲ ਆਉਣੇ ਸ਼ੁਰੂ ਹੋ ਗਏ ਕਿ ਵੇਰਕੇ ਪਲਾਂਟ ਦੇ ਸਾਹਮਣੇ ਕੂੜੇ ਦਾ ਡੰਪ ਲੱਗ ਰਿਹਾ, ਬੱਲੇ ਨਹਿਰ ਦੇ ਕੰਢੇ ਤੇ ਡੰਪ ਲੱਗ ਰਿਹਾ, ਸੌ ਫੁੱਟੀ ਰੋਡ ਤੇ ਡੰਪ ਲੱਗ ਰਿਹਾ। ਤੇ ਅੱਜ ਮੈਨੂੰ ਇਸ ਇਲਾਕੇ ਦੇ ਲੋਕਾਂ ਨੇ ਬੁਲਾਇਆ ਕਿ ਆ ਕੇ ਇੱਥੇ ਤੁਸੀਂ ਵੇਖੋ ਤੇ ਸਹੀ ਹਾਲਾਤ।
ਹੂੰ
ਜਦੋਂ ਮੈਂ ਆ ਕੇ ਹਾਲਾਤ ਵੇਖੇ, ਆ ਦੇਖੋ ਕੀ ਹਾਲਾਤ ਬਣਾਏ, ਕਰੋੜਾਂ ਦੀ ਜਗ੍ਹਾ।
ਹੂੰ ਹਾਂ।
ਆ ਮੇਰੇ ਕੋਲ ਨਕਸ਼ਾ ਜੀ, ਆ ਨਕਸ਼ੇ ਦੇ ਵਿੱਚ ਐਮ ਆਈ ਜੀ ਫਲੈਟਸ ਦਾ ਏਰੀਆ, ਕਰੋੜਾਂ ਰੁਪਿਆ ਦੀ ਥਾਂ ਵਾ ਇਹ ਵਾਲੀ।
ਹੂੰ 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 ਹੂੰ। ਹੂੰ।
ਇੱਥੇ ਅੱਜ ਕੂੜੇ ਦਾ ਡੰਪ ਬਣਿਆ। ਆ ਇੱਕ ਕੈਮੀਕਲ ਫੈਕਟਰੀ ਹੈ ਜਿਹੜਾ ਆਪਣੇ ਕੈਮੀਕਲ ਸਾਰਾ ਪਿੱਛੇ ਸੂਏ ਸੁੱਟਦੇ ਨੇ।
ਹੂੰ
ਦਰਖਤਾਂ ਦੇ ਹਾਲਾਤ ਵੇਖੋ ਕੀ ਬਣਾਤੇ।
ਹੂੰ
ਆ ਬੱਸਾਂ ਦੇ ਕਬਜ਼ੇ ਕੀਤੇ, ਬੱਸਾਂ ਦੀ ਇਹ ਵੀ ਪ੍ਰਾਈਮ ਲੋਕੇਸ਼ਨ ਹੈ।
ਹੂੰ
ਰੇਤਾ ਬਜਰੀ ਦੇ ਕਬਜ਼ੇ ਅ, ਤੇ ਡੰਪ ਬਣਾਇਆ ਹੈ। ਆ ਪੰਤਾਲੀ ਫੁੱਟ ਦੀ ਰੋਡ ਹੈ।
ਹੂੰ
ਇਹ ਪੰਤਾਲੀ ਫੁੱਟ ਦੀ ਰੋਡ ਜੇ ਇਹ ਬਣ ਜਾਵੇ ਤੇ ਮੈਂ ਸਮਝਦਾ ਕਿ ਉਸ ਚੌਂਕ ਨੂੰ ਕਾਫੀ ਰਿਲੀਫ ਮਿਲ ਜਾਏਗਾ।
ਹੂੰ ਹੂੰ।
ਲੋਕ ਪਰੇਸ਼ਾਨ, ਅੱਧਾ ਅੱਧਾ ਘੰਟਾ ਜਾਮ।
ਕੀ ਪਰੇਸ਼ਾਨੀ ਕੀ ਆ ਰਹੀ ਹੈ ਲੋਕਾਂ ਨੂੰ ਇੱਥੇ ਦੇ ਜਿਹੜੇ ਨਿਊ ਅੰਮ੍ਰਿਤਸਰ ਦੇ, ਕਿਉਂਕਿ ਫੈਕਟਰੀ ਵੀ ਆ, ਜ਼ਾਹਿਰ ਤੌਰ ਤੇ ਪੋਲਿਊਸ਼ਨ ਤਾਂ ਹੈ ਹੀ ਹੈ, ਡੰਪ ਵੀ ਆ, ਹੋਰ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ?
ਲੋਕ ਸਮੈਲ ਦਾ ਬੁਰਾ ਹਾਲਾਤ ਨੇ, ਕੂੜੇ ਦੇ ਢੇਰ ਲੱਗੇ ਨੇ, ਖੋਹਾਂ ਹੁੰਦੀਆਂ ਨੇ।
ਓਕੇ।
ਆਏ ਦਿਨ ਜਦੋਂ ਲੋਕ ਤੰਗ ਜਾਮ 'ਚ ਫਸੇ ਹੁੰਦੇ ਨੇ, ਉਦੋਂ ਲੋਕ ਕੀ ਕਰਦੇ ਨੇ, ਇੱਧਰੋਂ ਨਿਕਲਣਾ ਸ਼ੁਰੂ ਕਰ ਦਿੰਦੇ ਨੇ।
ਹੂੰ
ਜਦੋਂ ਲੋਕ ਨਿਕਲਦੇ ਨੇ, ਇੱਥੇ ਗਲਤ ਅਨਸਰ ਨਸ਼ੇ ਨਸ਼ੇ ਕਰਨ ਵਾਲੇ ਬੈਠੇ ਹੁੰਦੇ ਨੇ, ਖੋਹਾਂ ਕਰਨ ਵਾਲੇ ਬੈਠੇ ਹੁੰਦੇ, ਆਏ ਦਿਨ ਕਿਸੇ ਨਾ ਕਿਸੇ ਨਾਲ ਖੋਹਾਂ ਹੁੰਦੀਆਂ।
ਹੂੰ
ਇਹ ਸਭ ਚੀਜ਼ਾਂ ਨੂੰ ਵੇਖਦੇ ਹੋਏ ਮੈਂ ਅੱਜ ਤੁਹਾਡੇ ਮਾਧਿਅਮ, ਕਿਉਂਕਿ ਤੁਸੀਂ ਮੀਡੀਆ ਵਾਲੇ ਲੋਕਾਂ ਦੀ ਆਵਾਜ਼ ਹੋ, ਤੇ ਤੁਹਾਡੇ ਮਾਧਿਅਮ ਐਮ ਐਲ ਏ ਜੀਵਨਜੋਤ ਕੌਰ, ਮੇਅਰ, ਕਿਉਂਕਿ ਇੱਕ ਟਰਸਟ ਦਾ ਏਰੀਆ, ਮੇਅਰ ਰਿੰਟੂ ਜੀ, ਮੋਤੀ ਭਾਟੀਆ ਮੇਅਰ ਜੀ ਤੇ ਚੇਅਰਮੈਨ ਰਿੰਟੂ ਜੀ, ਇਹਨਾਂ ਨੂੰ ਜਗਾਉਣ ਦਾ ਕੰਮ ਕੀਤਾ ਕਿ ਇੱਥੇ ਇੱਕ ਮਿਨਿਸਟਰ ਵੀ ਰਹਿੰਦੇ ਆ, ਈਟੀਓ ਸਾਹਿਬ ਦਾ ਘਰ ਵੀ ਇੱਥੇ ਆ, ਇੱਕ ਐਮਐਲਏ ਸਾਹਿਬ ਦੇ ਸਸੁਰਾਲ ਵੀ ਇੱਥੇ ਬਿਲਕੁਲ ਨੇੜੇ ਹੀ ਹੈ, ਜਿਹੜੇ ਤਲਵੰਡੀ ਸਾਬੋ ਤੋਂ ਨੇ ਬਲਜਿੰਦਰ ਕੌਰ ਜੀ ਮੈਡਮ ਜੀਵਨ ਜੋਤ ਦਾ ਘਰ ਆਫਿਸ ਵੀ ਇਹਦੇ ਨੇੜੇ ਹੀ ਹੈ।
ਜੀ ਹੂੰ ਜੀ,
ਲੇਕਿਨ ਹਾਲਾਤ ਕੀ ਹੈ ਕਿ ਇਹ ਲੋਕ ਅੱਜ ਡੇ ਬਾਈ ਡੇ, ਅੱਜ ਜੇ ਅਸੀਂ ਇਹ ਲੋਕ ਨਹੀਂ ਆਵਾਜ਼ ਚੁੱਕਣਗੇ ਤੇ ਇਹ ਵੀ ਉਹਦੇ ਭਗਤਾਂ ਵਾਲੇ ਵਾਂਗਰ ਵੱਡੇ ਵੱਡੇ ਡੰਪ ਲੱਗ ਜਾਣਗੇ। ਬਾਬਾ ਭੂਰੀ ਵਾਲੇ ਤੇ ਵਿਚਾਰੇ ਉਹਨਾਂ ਨੇ ਇੱਕ ਬਹੁਤ ਸੁੰਦਰ ਸੈਰਗਾਹ ਬਣਾਤੀ, ਉਹ ਤੇ ਅੱਗੇ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਕਿ ਤੁਸੀਂ ਇਹਨੂੰ ਬੱਲੇ ਤੱਕ ਲੈ ਜਾਓ,
ਹੂੰ
ਤੇ ਲੇਕਿਨ ਇੱਥੇ ਹਾਲਾਤ ਕੀ ਬਣਾਤੇ, ਕਰੋੜਾਂ ਦੀ ਥਾਂ ਹੈ, ਸਰਕਾਰ ਕਹਿੰਦੀ ਪੈਸੇ ਨਹੀਂ ਹੈ ਡਿਵੈਲਪਮੈਂਟ ਕਰਨ ਲਈ, ਸਾਡੇ ਕੋਲ ਕੁਝ ਨਹੀਂ ਹੈ, ਤੇ ਇਹ ਕਰੋੜਾਂ ਦੀਆਂ ਥਾਵਾਂ ਵਰਤਨ, ਇਹਨੂੰ ਕੂੜੇ ਦੇ ਡੰਪ ਬਣਾ ਦੇਣਗੇ ਤੇ ਕੀ ਹਾਲਾਤ ਹੋਣਗੇ? ਲੋਕਾਂ ਕੋਲੋਂ ਕਬਜ਼ੇ ਛੁਡਾਉਣ, ਜੇ ਕਿਸੇ ਨਾਲ ਲਿਟੀਗੇਸ਼ਨ ਹੈ ਇਹਨੂੰ ਲਿਟੀਗੇਸ਼ਨ ਨੂੰ ਦੂਰ ਕੀਤਾ ਜਾਵੇ। ਅੱਜ ਮੈਂ ਇਸ ਇਲਾਕੇ ਦੇ ਲੋਕਾਂ ਦੀ ਗੱਲ ਸੁਣ ਕੇ,
ਨਹੀਂ, ਪਰ ਤੁਸੀਂ ਇਹ ਗੱਲ ਕੀਤੀ ਐਨਕਰੋਚਮੈਂਟ ਦੀ, ਜਿਹੜੀ ਆ ਕੀਤੀ ਹੋਈ ਆ, ਬੱਸਾਂ ਲੱਗੀਆਂ ਚ ਹਿੰਦ ਪਾਕ ਦੋਸਤੀ ਵਾਲੀ ਬੱਸ ਵੀ ਲੱਗੀ ਹੈ।
ਦੇਖੋ, ਲਾਹੌਰ ਜਾਣ ਵਾਲੀ ਬੱਸ ਲੱਗੀ, ਮੈਨੂੰ ਐ ਨਹੀਂ ਸਮਝ ਆ ਰਹੀ ਕਿ ਇੱਥੇ ਕਿਉਂ ਲੱਗੀ ਹੈ। ਇਹ ਮੈਂ ਕਹਿੰਦਾ ਪਿਆ ਕਿ ਸਭ ਗੋਲਮਾਲ ਹੈ, ਕਿਸੇ ਨੇ ਕੋਈ ਧਿਆਨ ਹੀ ਨਹੀਂ।
ਇਹਦੇ ਵਿੱਚ ਕੀ ਹੈ, ਗੋਲਮਾਲ ਕੀ ਹੈ, ਕੀ ਕਨਾਈਮਸ ਕੀ ਹੈ?
ਕਰੋੜਾਂ ਦੀ ਕਰੋੜਾਂ ਦੀ ਜਗ੍ਹਾ ਤੇ ਕਬਜ਼ੇ ਕਰਾ ਕੇ ਬੈਠੇ ਨੇ। ਇੱਕ ਐਕਸੀਅਨ ਅਮਨ ਅਮਨਦੀਪ ਹੈ, ਜਦੋਂ ਮੇਰੇ ਟਾਈਮ ਸੀ ਉਹ ਜਹਾਜ਼ਗੜ੍ਹ ਲਗਾ ਹੁੰਦੀ, ਉੱਥੇ ਕਬਜ਼ੇ ਕਰਾਏ ਸੀ। ਉਦੋਂ ਮੈਂ ਰੇਤਾ ਬਜਰੀ ਵਾਲੇ ਉਦੋਂ ਚੁਕਾ ਕੇ ਉੱਥੇ ਭੇਜੇ ਸੀ, ਤੁਹਾਨੂੰ ਯਾਦ ਹੋਏਗਾ, ਉਦੋਂ ਚੁਕਾਤੇ ਤੇ ਹੁਣ ਇੱਥੇ ਲਾਤੇ। ਦੇਖੋ, ਚੇਅਰਮੈਨ ਦਾ ਇੰਨਾ ਧਿਆਨ ਨਹੀਂ ਰਹਿੰਦਾ। ਕਿਉਂ ਅਸੀਂ ਏਰੀਏ ਸਾਰੇ ਡਿਸਟਰੀਬਿਊਟ ਕਰਦੇ ਹਾਂ ਐਸ ਐਕਸੀਅਨ ਨੂੰ ਐਸ ਏਰੀਆ, ਉਹ ਜਿੱਥੇ ਜਾਏਗਾ ਕਬਜ਼ੇ ਹੀ ਕਰਾਂਦਾ,
ਹੂੰ
ਜਿੱਥੇ ਜਾਏਗਾ। ਹੁਣ ਮੈਂ ਤੁਹਾਨੂੰ ਦੱਸਣਾ, ਮੇਨ ਸੜਕ ਤੇ ਨੇ ਚਾਰ ਦੀਵਾਰੀ ਕਰਾਈ, ਇੱਕ ਕਾਰਾਂ ਵਾਲਿਆਂ ਨੂੰ ਗੱਡੀਆਂ ਲਾਉਣ ਦੀ ਫੋਟੋ ਦਿਖਾਣਾ ਦੀ, ਕਾਰਾਂ ਵਾਲਿਆਂ ਨੂੰ ਗੱਡੀਆਂ ਲਾਉਣ ਲਈ ਉਹ ਚਾਰ ਦੀਵਾਰੀ ਕਰਾਤੀ, ਸਰਕਾਰ ਦਾ ਕਰੋੜਾਂ ਰੁਪਈਆ ਲਾਤਾ।
ਹੂੰ ਓਕੇ।
ਆਹ ਵੇਖੋ ਗੱਡੀਆਂ ਉੱਥੇ ਲਾ ਕੇ ਬੈਠੀਆਂ ਜੀ ਸਾਰੀਆਂ।
ਹੂੰ
ਮੱਕੀ ਹਰ ਜਗ੍ਹਾ ਕਬਜ਼ੇ ਯਾਰ, ਕਰੋੜਾਂ ਦੀਆਂ ਥਾਵਾਂ ਤੇ ਕਬਜ਼ੇ। ਇਹ ਜੇ ਸਰਕਾਰ ਇੱਥੇ ਪ੍ਰੋਪਰ ਇਹਨੂੰ ਇੱਥੇ ਐਮ ਆਈ ਦੀ ਫਲੈਟਸ ਬਣਾ ਦੇਣ, ਇਹ ਰਸਤਾ ਬਣਾ ਦੇਣ, ਤੇ ਮੈਂ ਸਮਝਦਾ ਕਿ ਅੰਮ੍ਰਿਤਸਰ ਦਾ ਸਭ ਤੋਂ ਨਿਊ ਅੰਮ੍ਰਿਤਸਰ ਦਾ ਸਭ ਤੋਂ ਵਧੀਆ।
ਤੁਹਾਡੀ ਐਕਸੀਅਨ ਨਾਲ ਗੱਲ ਹੋਈ, ਅਮਨਦੀਪ ਨਾਲ ਗੱਲ ਹੋਈ?
ਮੈਂ ਗੱਲ ਨਹੀਂ ਕੀਤੀ, ਮੈਂ ਤੁਹਾਡੇ ਮਾਧਿਅਮ ਨਾਲ ਗੱਲ ਕੀਤੀ। ਮੈਂ ਮੇਅਰ ਨੂੰ ਔਰ ਚੇਅਰਮੈਨ ਨੂੰ ਮੇਲ ਕਰੂੰਗਾ ਆਪਣਾ ਮੈਮੋਰੰਡਮ, ਔਰ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗਾ ਇੱਕ ਦੋ ਦਿਨਾਂ ਦੇ ਵਿੱਚ ਕਿ ਇਸ ਇਲਾਕੇ ਦੇ ਵਿਦ ਪਿਕਚਰਸ ਦਊਂਗਾ, ਇਹ ਹਾਲਾਤ ਨੇ, ਜਲਦੀ ਤੋਂ ਜਲਦੀ ਕੂੜੇ ਦਾ ਡੰਪ ਚੁੱਕਿਆ, ਨਹੀਂ ਤੇ ਮੈਂ ਨਿਊ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਮੀਟਿੰਗ ਕਰਕੇ ਧਰਨਾ ਲਾਊਂਗਾ ਔਰ ਆਪਣੀ ਆਵਾਜ਼ ਬੁਲੰਦ ਕਰਾਂਗਾ।
ਹੂੰ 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 ਕੀ ਲੱਗਦਾ ਤੁਹਾਨੂੰ ਜੀ ਕਿ ਜਿਵੇਂ ਇਹ ਹਾਲਾਤ ਨੇ, ਤੁਸੀਂ ਕਬਜ਼ਿਆਂ ਦੀ ਵੀ ਗੱਲ ਕੀਤੀ ਕਿ ਕਬਜ਼ੇ ਤੱਕ ਕਰਾਏ ਜਾ ਰਹੇ ਨੇ, ਔਰ ਇੰਪਰੂਵਮੈਂਟ ਟਰਸਟ ਤੋਂ, ਕਿਉਂਕਿ ਤੁਸੀਂ ਵੀ ਚੇਅਰਮੈਨ ਰਹੇ ਹੋ ਉਸ ਦੇ ਇੰਪਰੂਵਮੈਂਟ ਟਰਸਟ ਦੇ, ਲੋਕ ਹੋਰ ਆਵਾਜ਼ਾਂ ਚੁੱਕ ਰਹੇ ਨੇ, ਬਵੰਜਾ ਬਵੰਜਾ ਕਰੋੜ ਦੀਆਂ ਜਿਹੜੀਆਂ ਆਵਾਜ਼ਾਂ ਚੁੱਕ ਰਹੇ ਨੇ ਕਿ ਉਹ ਜਿਹੜੇ ਠੇਕੇ ਨੇ ਉਹ ਇੱਕ ਖਾਸ ਸ਼ਰਮਾ ਜਿਹੜੀ ਐਸੋਸੀਏਟਸ ਉਹਦਾ ਨਾਂ ਲਿਆ ਜਾ ਰਿਹਾ ਕਿ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਤੁਸੀਂ ਵੀ ਚੇਅਰਮੈਨ ਰਹੇ ਹੋ, ਕੀ ਇਹ ਹੈ, ਕੀ ਹੈ, ਕੀ ਘੁਟਾਲਾ ਵਾ ਹੈ?
ਦੇਖੋ, ਮੈਨੂੰ ਮੇਰੇ ਟਾਈਮ ਤੇ ਨਾ ਤੇ ਇੱਦਾਂ ਦਾ ਕੋਈ ਸੇ ਟੈਂਡਰ ਟੁੰਡਰ 'ਚ ਹੋਇਆ ਸੀ।
ਹੂੰ
ਜੇ ਉਹਦੀ ਐਲੀਜੀਬਿਲਿਟੀ ਹੋਏਗੀ ਤਾਂ ਉਹ ਬਿਡ ਦੇ ਵਿੱਚ ਆਏਗਾ, ਠੀਕ ਹੈ ਨਾ?
ਹੂੰ ਜੀ।
ਜੇ ਛੋਟੇ ਠੇਕੇਦਾਰ ਜਾਂ ਠੇਕੇਦਾਰ ਆਵਾਜ਼ ਚੁੱਕ ਰਹੇ, ਕੋਈ ਉਹਦੇ ਵਿੱਚ ਪਾਏ ਹੋਣਗੇ ਕੁਛ ਐਸੀਆਂ ਕਿ ਜਿਹੜਾ ਉਹਨੂੰ ਫਾਇਦਾ ਦਿੱਤਾ ਹੋਵੇ।
ਹੂੰ
ਇਹ ਸਰਕਾਰ ਨੂੰ ਔਰ ਵਿਜੀਲੈਂਸ ਨੂੰ ਇਹਦੀ ਜਾਂਚ ਕਰਨੀ ਚਾਹੀਦੀ ਹੈ।
ਹੂੰ
ਜੇ ਉਹਦੇ ਵਿੱਚ ਘੁਟਾਲਾ ਨੂੰ ਕੈਂਸਲ ਕਰਨਾ ਚਾਹੀਦਾ। ਲੇਕਿਨ ਉਹ ਬਵੰਜਾ ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈਗਾ, ਜੇ ਉਹ ਐਲੀਜੀਬਲ ਹੈ ਤੇ ਜ਼ਰੂਰ ਕਰਾਉਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਇਹਦੀ ਵਿਜੀਲੈਂਸ ਕੋ ਜਾਂਚ ਹੋਣੀ ਚਾਹੀਦੀ ਹੈ?
ਬਿਲਕੁਲ ਕਰਨੀ ਕਰਨੀ ਚਾਹੀਦੀ ਹੈ ਨਾ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਵੰਜਾ ਕਰੋੜ ਦਾ ਟੈਂਡਰ ਇੱਕ ਬੰਦੇ ਨੂੰ ਦੇ ਰਿਹਾ, ਸ਼ਰਮੇ ਨੂੰ ਹੀ ਦੇ ਰਿਹਾ, ਤੇ ਉਹਦੀ ਜਾਂਚ ਕਰਾ ਲੈਣ।
ਹੂੰ ਹੂੰ ਹੂੰ
ਜੇ ਉਹ ਐਲੀਜੀਬਲ ਹੈ, ਉਹ ਕਰ ਸਕਦਾ ਤਾਂ ਦੇਣਾ ਚਾਹੀਦਾ, ਜੇ ਨਹੀਂ, ਦੇਖੋ ਕੰਮ ਤੋਂ ਪਹਿਲਾਂ ਹੀ ਆਪਾਂ ਕਿਸੇ ਤੇ ਕੁਐਸਚਨ ਮਾਰਕ ਕਰੀਏ, ਉਹ ਤਾਂ ਕਰ ਨਹੀਂ ਸਕਦੇ।
ਹਾਂ, ਨਹੀਂ ਨਹੀਂ, ਬਿਲਕੁਲ।
ਕਿਸੇ ਨੂੰ ਨਹੀਂ ਕੰਮ ਮਿਲਿਆ, ਉਹਨੇ ਕੁਐਸਚਨ ਮਾਰਕ ਕਰਨਾ ਹੀ ਹੈ। ਤੇ ਜੇ ਕਿਸੇ ਨੂੰ ਕੰਮ ਕਰਨ ਤੋਂ ਬਾਅਦ ਕੋਈ ਚੁੱਕਣੇ, ਉਹ ਇੱਕ ਇਸ਼ੂ ਲੱਗ ਗਿਆ।
ਹੂੰ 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 ਹੂੰ
ਬੜਾ ਕੁਛ ਹੈ। ਇਹ ਅਫਸਰ ਬਾਬੂਆਂ ਦਾ ਰਾਜ ਚੱਲ ਰਿਹਾ ਪੰਜਾਬ ਦੇ ਵਿੱਚ।
ਹੂੰ ਹੂੰ
ਇਹ ਬਾਬੂਆਂ ਨੇ ਹਰੇਕ ਸਰਕਾਰ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ ਔਰ ਉਹੀ ਕੰਮ ਅੱਜ ਇਸ ਸਰਕਾਰ ਦੇ ਵਿੱਚ। ਲੋਕਾਂ ਨੇ ਦੋ ਹਜ਼ਾਰ ਬਾਈ 'ਚ ਬਦਲਾਵ ਕਿਉਂ ਲੈ ਕੇ ਆਇਆ ਸੀ ਕਿ ਬਾਬੂਆਂ ਬਾਬੂਆਂ ਨੇ, ਜਿਹੜੇ ਪੁਰਾਣੇ ਲੀਡਰ ਸੀ, ਬਾਬੂਆਂ 'ਤੇ ਵਿਸ਼ਵਾਸ ਕਰਕੇ ਬਹਿ ਗਏ ਸੀ।
ਹੂੰ ਹੂੰ ਹੂੰ
ਲੇਕਿਨ ਅੱਜ ਵੀ ਉਹੀ ਹਾਲਾਤ ਹੈ। ਮੈਂ ਫੇਰ ਇੱਕ ਵਾਰੀ ਇਸ ਸਰਕਾਰ ਦੇ ਮੈਡਮ ਨਵਜੋਤ ਕੌਰ ਨੂੰ, ਚਾਰ ਸਾਲ ਬਹੁਤ ਤੁਸੀਂ ਆਪਣੇ ਵਾਸਤੇ ਕਰ ਲਿਆ, ਹੁਣ ਸ਼ਹਿਰ ਗੁਰੂ ਨਗਰੀ ਵਾਸਤੇ ਕਰੀਏ।
ਹੂੰ ਨਹੀਂ, ਪਰ ਨਵਜੋ ਮੈਡਮ ਜੀਵਨ ਜੋਤ ਆ ਜਾਂ ਹੋਰ ਜਿਹੜੇ ਲੀਡਰ ਆ, ਜਿਹੜੇ ਮੰਤਰੀ ਤੱਕ ਇੱਥੇ ਰਹਿੰਦੇ ਨੇ, ਅੱਜ ਤੱਕ ਉਹਨਾਂ ਨੇ ਕਿਉਂ ਨਹੀਂ ਇਹਦੇ ਬਾਰੇ ਕੀਤਾ?
ਇੱਕ ਸਾਲ ਰਹਿ ਗਿਆ।
ਕੀ ਲੱਗਦਾ?
ਸੁਣਦੇ ਹੀ ਨਹੀਂ। ਆਹ ਲੋਕ ਬੈਠੇ ਇੱਥੇ ਨਿਊ ਅੰਮ੍ਰਿਤਸਰ ਵਾਲੇ, ਸੁਣਦੇ ਹੀ ਨਹੀਂ ਕਿਸੇ ਦੇ।
ਹੂੰ ਨਹੀਂ, ਬਿਲਕੁਲ, ਹਾਂਜੀ।
ਆਹ ਵੇਖੋ ਜੀ, ਆਹ ਉਹ ਚਾਰ ਦੀਵਾਰੀ ਸਪੈਸ਼ਲ ਕੀਤੀ ਗਈ ਮੇਨ ਸੜਕ ਤੋਂ।
ਹੂੰ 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 ਹੂੰ
ਆਹ ਗੱਡੀਆਂ, ਆਹ ਵੇਖੋ, ਆਹ ਗੱਡੀਆਂ ਲਈ ਉਹਨਾਂ ਨੂੰ ਡੰਪ ਬਣਾ ਕੇ ਦਿੱਤਾ ਗਿਆ।
ਅੱਛਾ, ਇਹ ਇਹ ਅਮਨਦੀਪ ਵੱਲੋਂ ਇਹ ਵੀ ਕਰਵਾਇਆ ਗਿਆ?
ਪ੍ਰਾਈਮ ਲੋਕੇਸ਼ਨ, ਕਰੋੜਾਂ। ਬਿਲਕੁਲ ਉਹੀ ਹੈ, ਉਦੋਂ ਜਦੋਂ ਦਾ ਉਹ ਐਕਸੀਅਨ, ਉਦੋਂ ਦਾ ਇਹ ਕੰਮ ਚੱਲ ਰਿਹਾ।
ਹਾਂ,
ਚਾਰ ਦੀਵਾਰੀ ਵੀ ਉਹਨੇ ਕਰਾਈ ਔਰ ਇਸ ਚਾਰ ਦੀਵਾਰੀ ਦਾ ਟੈਂਡਰ ਖੁਲਾ ਕੇ ਦਿੱਤਾ ਜਾਵੇ।
ਅੱਛਾ। ਹੂੰ
ਇਹ ਟੈਂਡਰ ਹੀ ਨਹੀਂ ਲੱਗਾ ਹੋਇਆ।
ਹੂੰ
ਇਹ ਲੋਕਾਂ ਦੇ ਕੰਮਾਂ ਵਿੱਚੋਂ ਪਤਾ ਨਹੀਂ ਕਿਹਦੇ ਚੋਂ ਕਢਾਤੀਆਂ ਕਿ ਸਿਰਫ ਇਸ ਇੱਕ ਗੱਡੀਆਂ ਦੇ ਵਪਾਰੀ ਨੂੰ ਉਹਦੇ ਡੰਪ ਬਣਾਈ ਜਾ ਰਹੇ, ਇੱਥੇ ਲਾਈ ਜਾ ਰਹੇ।
ਹੂੰ ਹੂੰ
ਤੁਸੀਂ ਦੇਖੋਗੇ ਬਿਲਕੁਲ ਮੇਨ ਸੜਕ ਤੇ ਇੱਕ ਜਗ੍ਹਾ, ਲਗਭਗ ਮੇਰੇ ਖਿਆਲ 'ਚ ਕਰੋੜਾਂ ਦੀ ਥਾਂ ਹੈ, ਉਹਨੂੰ ਡੰਪ ਬਣਾਉਣ ਲਈ, ਉਹਨੂੰ ਉਹਦੇ ਵਾਸਤੇ ਡੰਪ ਬਣਾਉਣ ਲਈ ਚਾਰ ਦੀਵਾਰੀ ਕੀਤੀ, ਲੋਕਾਂ ਨੂੰ ਪਤਾ ਨਾ ਲੱਗੇ।
ਹੂੰ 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 ਹੂੰ
ਉਹਨੇ ਬਿਲਕੁਲ ਆਪਣੇ ਇਸ ਡੰਪ ਦੇ ਨਾਲ ਉਹਦੀ ਜਗ੍ਹਾ, ਉਹਦੇ 'ਚੋਂ ਕੰਧ ਪਾੜੇਗਾ।
ਹੂੰ ਹੂੰ ਨਹੀਂ, ਪਰ ਇਹ ਤੇ ਹੋ ਨਹੀਂ ਸਕਦਾ ਕਿ ਚੇਅਰਮੈਨ ਨੂੰ ਇਹ ਚੀਜ਼ਾਂ ਨਜ਼ਰ ਨਾ ਆਉਂਦੀਆਂ ਹੋਣ।
ਹਜੇ ਕੰਧ ਤੇ ਨਹੀਂ ਪਾੜੀ, ਪਤਾ ਹੋਏਗਾ, ਕੀ ਪਤਾ ਚੇਅਰਮੈਨ ਨੇ ਵੀ ਅੱਖਾਂ ਬੰਦ ਕੀਤੀਆਂ, ਉਹ ਵੀ ਕਬੂਤਰ ਬਣਿਆ ਹੋਵੇ, ਐਮ ਐਲ ਏ ਨੂੰ ਵੀ ਪਤਾ ਹੋਏਗਾ।
ਹਾਂ
ਇਹ ਤੇ ਜਾਗਰਿਤ ਹੋਣਾ ਪਏਗਾ। ਇਹ ਤੁਸੀਂ ਜਾਗਰਿਤ ਕਰੋਗੇ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਦੇ ਨਾਲ ਆ, ਜਿਹਦੇ ਜੋ ਇਹਨਾਂ ਨੂੰ ਸਮੱਸਿਆ ਆਏਗੀ, ਦਿਨੇਸ਼ ਬੱਸੀ ਉਹਦੀ ਆਵਾਜ਼ ਚੁੱਕਦਾ ਰਹੇਗਾ।
ਹੂੰ ਮੈਂ ਇਹਦਾ ਇਹ ਹੱਲ ਬਾਰੇ ਵੀ ਤੁਹਾਡੇ ਨਾਲ ਗੱਲ ਕਰਦਾ, ਪਰ ਅੰਮ੍ਰਿਤਸਰ ਦੇ ਅਮ- ਨਿਊ ਅੰਮ੍ਰਿਤਸਰ ਦੇ ਜਿਹੜੇ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰ ਲਈਏ। ਅ, ਹਾਂਜੀ, ਤੁਸੀਂ ਨਿਊ ਅੰਮ੍ਰਿਤਸਰ ਤੋਂ ਹੀ ਹੋ? ਹਾਂਜੀ ਹਾਂਜੀ। ਕੀ ਸਮੱਸਿਆ ਆ ਰਹੀ ਜੀ ਤੁਹਾਨੂੰ ਔਰ ਕਿੰਨੀ ਦੇਰ ਤੋਂ ਇਹ ਜਿਹੜੀ ਪ੍ਰੋਬਲਮ ਹੈ ਔਰ ਕਿਹਨੂੰ ਕਿਹਨੂੰ ਮਿਲੇ ਹੋ ਤੁਸੀਂ ਇਸ ਸੰਬੰਧ 'ਚ?
ਇਹ ਜਦੋਂ ਦੀ ਸਮ- ਜਦੋਂ ਦਾ ਅਸੀਂ ਦੇਖਣ ਆ, ਇਹਦਾ ਸੜਕ ਦਾ ਇਹੀ ਹਾਲ ਹੈ।
ਹੂੰ
ਇੱਥੇ ਇਹ ਆ ਜਗ੍ਹਾ ਫਲੈਟਸ ਲਈ ਅਲੋਟਡ ਆ, ਸਟਿਲ ਇੱਥੇ ਇੰਨਾ ਕੂੜਾ ਇਕੱਠਾ ਹੋਇਆ ਵਾ।
ਹੂੰ ਹੂੰ
ਹਜੇ ਤੇ ਕੂੜਾ ਇਕੱਠਾ ਇੱਥੇ ਇਹਨਾਂ ਨੇ ਅੱਗ ਲਾਉਣੀ ਆ, ਇਹ ਸਾਰਾ ਧੂੰਆਂ ਸਾਨੂੰ ਨਿਊ ਅੰਮ੍ਰਿਤਸਰ ਨੂੰ ਆਉਣਾ ਵਾ, ਸਾਡੇ ਜਿਹੜੇ ਵਸਨੀਕ ਨੇ ਸਾਰਿਆਂ ਨੂੰ ਤੰਗ ਹੋਣਾ ਸੀ।
ਓਕੇ। ਹੂੰ
ਇੱਥੇ ਕੋਈ ਲਾਈਟਿੰਗ ਦਾ ਪ੍ਰਬੰਧ ਨਹੀਂ ਆ। ਹੁਣ ਇਹ ਹਨੇਰਾ ਹੋਣ ਲੱਗਾ ਵਾ, ਇੱਥੇ ਸਾਨੂੰ ਖਲੋਣਾ ਵੀ ਖਤਰਨਾਕ ਲੱਗੇਗਾ ਥੋੜ੍ਹੇ ਟਾਈਮ ਤੱਕ।
ਹੂੰ
ਇੱਥੇ ਡੇਂਜਰਸ ਆ ਆਉਣਾ, ਇੱਥੇ ਆਪਾਂ ਨਹੀਂ ਆ ਜਾ ਸਕਦੇ, ਜਦ ਕਿ ਸਾਡੇ ਘਰਾਂ ਨੂੰ ਇਹ ਰਸਤਾ ਸ਼ੋ ਸ਼ੋਰਟ ਲੱਗਦਾ, ਫਿਰ ਵੀ ਸਾਨੂੰ ਰਸ਼ 'ਚ ਹੋ ਕੇ ਆਉਣਾ ਪੈਂਦਾ ਕਿਉਂਕਿ ਇੱਥੇ ਸੇਫ ਹੀ ਨਹੀਂ ਗਾ ਆਉਣਾ।
ਹੂੰ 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 ਹੂੰ
ਇੱਥੇ ਸੜਕਾਂ ਦਾ ਇਹ ਹਾਲ ਆ, ਇੱਥੇ ਮੀਂਹ ਪੈ ਜਾਏ ਤਾਂ ਇੱਥੇ ਚਿੱਕੜ ਦਾ ਇੰਨਾ ਬੁਰਾ ਹਾਲ ਆ, ਇੱਥੇ ਲੰਘ ਨਹੀਂ ਸਕਦੇ।
ਹੂੰ ਹੂੰ ਤੇ ਤੁਸੀਂ ਗੱਲਬਾਤ ਕੀਤੀ ਕੋਈ ਜਿਹੜੇ ਇੱਥੇ, ਕਿਉਂਕਿ ਸੀਨੀਅਰ ਲੀਡਰਸ ਨੇ, ਐਮਐਲਏ ਨੇ ਹਲਕੇ ਦੇ, ਸਾਰਾ ਕੁਝ, ਸਾਰਿਆਂ ਨਾਲ ਗੱਲਬਾਤ ਕੀਤੀ ਕਿਸੇ ਨਾਲ?
ਜਿਹੜੇ ਵੀ ਅਫੀਸ਼ੀਅਲ ਕੋ ਹਜੇ ਤੱਕ ਗੱਲ ਗਈ ਹੈ, ਉਹਨਾਂ ਨੇ ਇਸ ਚੀਜ਼ ਦਾ ਕੋਈ ਵੀ ਹੱਲ ਸਾਡੇ ਤੱਕ ਨਹੀਂ ਆਇਆ। ਅਸੀਂ ਨਿਊ ਅੰਮ੍ਰਿਤਸਰ ਦੇ ਸਾਰੇ ਰੈਜ਼ੀਡੈਂਟਸ ਇੱਥੇ ਆ ਇਕੱਠੇ ਹੋਏ ਹਾਂ।
ਹੂੰ
ਅਸੀਂ ਬੱਸੀ ਸਾਹਿਬ ਨੂੰ ਇਹ ਚੀਜ਼ ਦਾ ਦੱਸਿਆ ਕਿ ਇੱਥੇ ਆ ਕੇ ਇਹ ਹਾਲਾਤ ਜ਼ਰੂਰ ਦੇਖੋ ਅਤੇ ਦਿਖਾਓ ਕਿ ਸਰਕਾਰ ਨੂੰ ਜਗਾਓ।
ਹੂੰ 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 ਹੋਰ ਵੀ ਅ, ਨਿਊ ਅੰਮ੍ਰਿਤਸਰ ਦੇ ਵਸਨੀਕ ਨੇ ਇੱਥੇ, ਕੀ ਕਹਿਣਾ ਚਾਹੋਗੇ ਜੀ? ਜੋ ਹਾਲਾਤ ਨੇ ਨਜ਼ਰ ਆ ਰਹੇ ਨੇ, ਇਹਦੇ ਬਾਰੇ ਤੁਸੀਂ ਕੋਈ ਪਹਿਲੋਂ ਕੰਪਲੇਂਟ ਕੀਤੀ ਸੀ?
ਸਰ, ਇਹ ਸ- ਕਿਉਂਕਿ ਨਿਊ ਅੰਮ੍ਰਿਤਸਰ ਜਿਹੜਾ ਨਾ ਤਿੰਨ ਸੌ ਚਾਲੀ ਏਕੜ ਸਕੀਮ ਹੈ, ਤਿੰਨ ਸੌ ਚਾਲੀ ਏਕੜ ਜਗ੍ਹਾ ਸਾਰੀ, ਛੋਟਾ ਜਿਹਾ, ਬਹੁਤ ਜ਼ਿਆਦਾ ਵੱਡਾ ਨਹੀਂ ਹੈ।
ਹੂੰ ਹੂੰ ਹੂੰ
ਟਰਸਟ ਦੇ ਮੋਸਟਲੀ ਜਿਹੜੇ ਸੀਨੀਅਰ ਆਫੀਸਰਸ ਨੇ, ਉਹ ਇੱਥੇ ਰਹਿ ਰਹੇ ਨੇ and they know each and everything.
ਹੂੰ ਹੂੰ
ਜਿਹੜੇ ਰੂਲਿੰਗ ਪਾਰਟੀ ਦੇ ਲੀਡਰਸ ਨੇ, ਉਹ ਵੀ ਬੜੇ ਰਹਿ ਰਹੇ ਨੇ, ਠੀਕ।
ਹੂੰ
ਸਾਡੇ ਕੌਂਸਲਰ ਸਾਹਿਬ ਇੱਥੇ ਹੀ ਰਹਿ ਰਹੇ ਨੇ, ਜਿਹੜੇ ਅ, ਮੌਜੂਦਾ ਕੌਂਸਲਰ ਨੇ।
ਹੂੰ
ਸੋ ਇਹ ਚੀਜ਼ਾਂ ਕਿਸੇ ਤੋਂ ਲੁਕੀਆਂ ਨਹੀਂ ਹੈ ਕਿ what is going on, what is happening.
ਹੂੰ ਹੂੰ
ਸੋ ਅਸੀਂ ਜਿਹੜੇ ਟਰਸਟ ਦੇ ਆਫੀਸਰਸ ਦੇ ਨੋਟਿਸ 'ਚ ਸਾਰੀਆਂ ਗੱਲਾਂ ਆਲਰੇਡੀ ਹੈਗੀਆਂ, ਪਰ ਜਦੋਂ ਸਾਡੇ ਹੱਥ ਖੜੇ ਹੋ ਗਏ, ਫਿਰ ਅਸੀਂ ਲਿਆ ਤੇ ਜੇ ਅੱਜ ਤੋਂ ਬਾਅਦ ਵੀ ਪ੍ਰਸ਼ਾਸਨ ਨਾ ਜਾਗਿਆ, then we will must approach to National Green Tribunal regarding all the stuff ਜਿਹੜਾ ਤੁਸੀਂ ਗਿੱਲ ਸਾਹਿਬ ਵੇਖ ਰਹੇ ਹੋ ਕਾਈਂਡਲੀ ਕਿ ਇੱਥੇ ਬਣ ਕੀ ਰਿਹਾ।
ਓਕੇ। ਹੂੰ ਹੂੰ
ਪੋਲਿਊਸ਼ਨ ਜਿਹੜਾ ਹੈ, ਉਹ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ। ਇਹਨਾਂ ਨਾਲ ਪੈਸਾ ਖਰਚ ਕਰਕੇ ਲੋਕੀ ਇੱਥੇ ਕੰਸਟਰਕਸ਼ਨ ਕਰ ਰਹੇ ਨੇ। ਇੱਥੇ ਇਲੀਗਲ ਪੋਜੈਸ਼ਨ ਜਿਹੜਾ ਉਹ ਤੁਸੀਂ ਵੇਖ ਲਿਆ।
ਹੂੰ
ਸੋ ਮੇਰੀ ਤੁਹਾਡੇ ਅ, ਦਰਖਾਸਤ, ਇਹ ਬੇਨਤੀ ਕਰਦਾ ਕਿ ਇਹਨੂੰ ਜੇ ਪ੍ਰਸ਼ਾਸਨ ਤੁਹਾਡੇ ਰਾਹੀਂ ਜਾਗ ਪਵੇ, ਠੀਕ ਹੈ, ਅਦਰ ਅਦਰਵਾਈਜ਼ ਅਸੀਂ ਐਜੀਟੇਸ਼ਨ ਜਿਹੜੀਆਂ ਸ਼ੁਰੂ ਕਰਾਂਗੇ।
ਹੂੰ ਬਿਲਕੁਲ, ਪ੍ਰੋਟੈਸਟ ਮੋਡ 'ਚ ਆ ਜਾਓਗੇ।
Thank you ਜੀ।
ਬੱਸੀ ਸਾਹਿਬ, ਹਾਂਜੀ ਹਾਂਜੀ, ਦੱਸੋ ਜੀ, ਕੀ ਤੁਹਾਨੂੰ ਲੱਗਦਾ ਬੜੇ ਪਰੇਸ਼ਾਨ ਨੇ ਸਾਰੇ ਲੋਕ ਜਿਹੜੇ ਮੈਂ ਗੱਲਬਾਤ ਕੀਤੀ ਆ, ਹੋਰ ਕਿੱਦਾਂ ਦੀਆਂ ਪਰੇਸ਼ਾਨੀਆਂ ਨੇ? ਵਾਕਿਆ ਗੰਦਗੀ 'ਚ, ਪੋਲਿਊਸ਼ਨ 'ਚ ਰਹਿਣਾ ਬਹੁਤ ਔਖਾ ਕੰਮ ਹੈ।
ਭਾਜੀ, ਬਹੁਤ ਜ਼ਿਆਦਾ ਪ੍ਰੋਬਲਮਸ ਆ, ਸੀਵਰ ਬਲੋਕੇਜ ਦੀ ਬਹੁਤ ਪ੍ਰੋਬਲਮਸ ਆ।
ਹੂੰ ਹੂੰ
ਪਰਸੋਂ ਰਾਤ ਡੇਢ ਵਜੇ ਤੱਕ ਮੈਂ ਖਲੋ ਕੇ ਬਲੋਕੇਜ ਕਢਵਾਈ ਹੈ, ਹਨਾ।
ਹੂੰ
ਅਸੀਂ ਕੋਈ ਇੱਥੇ ਸਰਕਾਰ ਦੇ ਨੁਮਾਇੰਦੇ ਥੋੜ੍ਹੀ ਆ, ਇਹ ਤੇ ਇਹਨਾਂ ਨੂੰ ਚਾਹੀਦਾ ਨਾ, ਜਿਹੜੇ ਇੱਥੇ ਆਪਣੇ ਜਿਹੜੇ ਗਵਰਨਮੈਂਟ EMPLOYE ਆ ਜਾਂ ਟਰਸਟ ਦੇ ਜਿਹੜੇ ਮੈਂਬਰਸ ਆ, ਉਹ ਪੇਨ ਲੈਣ। ਆ ਇੱਥੇ ਹਾਲ ਤੁਸੀਂ ਵੇਖੋ, ਅੱਜ ਸਾਹਮਣੇ ਉਹਤੇ ਤੁਸੀਂ ਦੇਖ ਸਕਦੇ ਆ ਕਿੱਦਾਂ ਪੋਲਿਊਸ਼ਨ ਆ।
ਹੂੰ
ਇਹ ਲੋਕਾਂ ਦੀਆਂ ਛੱਤਾਂ ਤੇ ਤੁਸੀਂ ਰਾਤ ਨੂੰ ਵੇਖੋ ਸਹੀ ਬੰਦ ਆ ਕਿ ਸਵੇਰੇ ਮਾਰਨਿੰਗ ਚ ਉੱਠੀ ਤਾਂ ਗੱਡੀਆਂ ਲੱਗੀਆਂ ਹੁੰਦੀਆਂ, ਕਾਲੀਆਂ ਹੋਈਆਂ ਨੇ ਬਿਲਕੁਲ, ਹਨਾ।
ਓਕੇ।
ਬਹੁਤ ਬੁਰਾ ਹਾਲ ਆ। ਇਹ ਤੇ ਸੁ- ਇਹਨਾਂ ਨੂੰ ਚਾਹੀਦਾ ਸੁਧਾਰ ਆ। ਇੱਥੇ ਕੂੜੇ ਦਾ ਡੰਪ ਜੋ ਤੇ ਕਲੀਨਿੰਗ ਆ।
ਹੂੰ
ਇਹਨਾਂ ਨੇ ਸਰਕਾਰੀ ਜਿਹੜਾ ਆਪਾਂ ਗੱਡੀਆਂ ਆਉਂਦੀਆਂ ਸੀ ਕੂੜਾ ਇਕੱਠਾ ਕਰਨ ਵਾਸਤੇ, ਉਹ ਬੰਦ ਹੋ ਗਈਆਂ ਜੀ। ਹੁਣ ਪ੍ਰਾਈਵੇਟ ਮਿਲੀ ਭੁਗਤ ਨਾਲ ਪ੍ਰਾਈਵੇਟ ਗੱਡੀਆਂ ਆ ਰਹੀਆਂ ਨੇ, ਹੈ ਨਾ, ਉਹ ਡਬਲ ਚਾਰਜ ਕਰ ਰਹੀਆਂ ਨੇ।
ਹੂੰ
ਉਹ ਕੂੜਾ ਉੱਥੇ ਚੁੱਕ ਕੇ ਇੱਥੇ ਸੁੱਟ ਰਹੀਆਂ ਨੇ। ਇਹ ਕੋਈ ਹਾਲ ਥੋੜ੍ਹੀ ਆ।
ਹੂੰ
ਅਸੀਂ ਇਹਨਾਂ ਦੀ ਪ੍ਰਾਪਰਟੀਆਂ ਮਹਿੰਗੀਆਂ ਲੈ ਕੇ ਤੇ ਆਪਾਂ ਵਸਨੀਕ ਹਾਂ ਤੇ ਸਾਡੇ ਬਿਲ- ਬਿਲਕੁਲ ਸੁਧਾਰ ਨਹੀਂ ਗਾ।
ਹੂੰ
ਇਹ ਤੇ ਬੇੜਾ ਹੀ ਗਰਕ ਕਰਤਾ ਜੀ।
ਹੂੰ ਇਹ ਡੰਪ ਦੀ ਬੜੀ ਵੱਡੀ ਸਮੱਸਿਆ ਵਾ ਜੀ। ਡੰਪ ਜਿਹੜਾ ਵਾ, ਹਰ ਥਾਂ ਤੋਂ ਇਹ ਆਵਾਜ਼ ਉੱਠ ਰਹੀ ਹੈ, ਡੰਪ, ਕੂੜੇ ਦੇ ਢੇਰ, ਕੂੜੇ ਦੇ ਢੇਰ। ਤੇ ਕੀ ਲੱਗਦਾ ਤੁਹਾਨੂੰ ਕਿ ਹੋਰ ਜਗ੍ਹਾ ਕਿਹੜੀ ਹੈ, ਕਿੱਥੇ ਡੰਪ ਲਾ ਸਕਦੇ, ਕਿਵੇਂ ਕਰ ਸਕਦੇ, ਕਿਵੇਂ ਡਿਸਪੋਜ਼ ਆਫ ਕਰ ਸਕਦੇ ਇਹਨੂੰ?
ਦੇਖੋ, ਇਹ ਸਰਕਾਰ ਨੇ ਜਿਹੜੇ ਠੇਕੇ ਦਿੱਤੇ ਆ, ਉਹ ਗਲਤ ਤਰੀਕੇ ਨਾਲ ਦਿੱਤੇ ਆ।
ਹੂੰ ਹੂੰ
ਇੱਕ ਦੀ ਵਾਇਬਿਲਿਟੀ ਨਹੀਂ ਹੈਗੀ ਉਨੀ, ਉਹਨੂੰ ਠੇਕਾ ਦਿੱਤਾ ਗਿਆ।
ਹੂੰ
ਜਿਹਦੀ ਵਾਇਬਿਲਿਟੀ ਹੋਏਗੀ ਉਹਨੂੰ ਜੇ ਠੇਕਾ ਦੋਗੇ, ਜਿਹਦੀ ਕੈਪੇਬਿਲਿਟੀ ਹੋਏਗੀ।
ਹੂੰ
ਜੇ ਮੇਰੀ ਕਪੈਸਿਟੀ ਇੱਕ ਫੁਲਕਾ ਖਾਣ ਦੀ ਹੈ ਤੇ ਮੈਂ ਛੇ ਖਾਵਾਂਗਾ, ਬਿਮਾਰ ਹੋਵਾਂਗਾ। ਤੇ ਇਹ ਹਾਲਾਤ ਉਹਨੇ ਕੀਤੇ ਹੋਏ ਆ।
ਹੂੰ ਹੂੰ
ਇਸ ਕਰਕੇ ਇਸ ਕੂੜੇ ਨੂੰ ਅਸੀਂ ਸਫਰ ਕਰ ਰਹੇ ਹਾਂ। ਇਹ ਗੱਡੀਆਂ ਨਹੀਂ ਹੈਗੀਆਂ।
ਹੂੰ
ਜਦੋਂ ਫੋਨ ਕਰ ਲਓ ਟਰਸਟ ਵਾਲਿਆਂ ਨੂੰ, ਕਾਰਪੋਰੇਸ਼ਨ ਵਾਲਿਆਂ ਨੂੰ ਕਿ ਯਾਰ ਇੱਥੇ ਕੂੜੇ, ਬਸ ਸਾਡੀਆਂ ਗੱਡੀਆਂ ਆ ਰਹੀਆਂ ਜੀ, ਅੱਜ ਅਸੀਂ ਪਚਵੰਜਾ ਗੱਡੀਆਂ ਨੂੰ ਝੰਡੀ ਦੇ ਦਿੱਤੀ ਹੈ ਜੀ, ਅੱਜ ਈਸਟ ਹਲਕੇ। ਮੈਨੂੰ ਤਾਂ ਦਿਖ ਨਹੀਂ ਰਹੀਆਂ ਗੱਡੀਆਂ, ਹੈ ਕਿੱਥੇ?
ਹੂੰ ਹੂੰ ਤੋ ਤੁਹਾਨੂੰ ਹੱਲ ਕੀ ਨਜ਼ਰ ਆਉਂਦਾ, ਕੀ ਹੱਲ ਹੋ ਸਕਦਾ?
ਕਿਉਂਕਿ ਇਸ ਹੱਲ ਤੇ ਸਰਕਾਰਾਂ ਵੇਖੋ, ਇਹਦਾ ਇਹਦਾ ਵੱਡੀ ਤੋਂ ਵੱਡੀ ਮਸ਼ੀਨਰੀ ਲੈ ਕੇ ਆਉਣ, ਜਿਹੜੇ ਆਪਣਾ ਕੰਮ ਹੈ ਕਿਸੇ ਚੰਗੀ ਕੰਪਨੀ ਨੂੰ ਕੰਮ ਦੇਣ ਤਾਂ ਕਿ ਇਸ ਇਲਾਕੇ ਦੀ ਸਫਾਈ ਹੋ ਸਕੇ, ਇਸ ਗੁਰੂ ਨਗਰੀ ਨੂੰ ਪਵਿੱਤਰ ਰੱਖ ਸਕੀਏ।
ਕਿਉਂਕਿ ਜੀ ਹੂੰ ਹੂੰ
ਇਹਦਾ ਹੱਲ ਇੱਕੋ ਹੀ ਹੈ ਕਿ ਚੰਗੀ ਚੰਗੀ ਕੰਪਨੀ ਨੂੰ ਦੇਣ ਕੂੜਾ।
ਨਹੀਂ, ਇਹ ਜਿਹੜੇ ਵਸਨੀਕ ਨੇ ਇੱਥੋਂ ਐਜੀਟੇਸ਼ਨ ਮੋਡ 'ਚ ਨੇ, ਹੁਣ ਕਹਿੰਦੇ ਕਿ ਇਸ ਤੋਂ ਬਾਅਦ ਅਸੀਂ ਐਜੀਟੇਸ਼ਨ ਕਰਾਂਗੇ, ਤੁਸੀਂ ਨਾਲ ਬੈਠੋਗੇ?
ਮੈਂ ਮੈਂ ਹੰਡਰਡ ਪਰਸੈਂਟ ਬੈਠੂੰਗਾ ਜੀ।
ਜੀ।
ਮੈਂ ਤੇ ਮੇਰੇ ਪਰਿਵਾਰ ਨੇ, ਮੇਰੇ ਜਨਮ ਭੂਮੀ ਵੀ ਆ, ਮੇਰੀ ਕਰਮ ਭੂਮੀ ਵੀ ਆ, ਜਿੱਥੇ ਇਹਨਾਂ ਨੂੰ ਪ੍ਰੋਬਲਮ ਆਏਗੀ ਮੈਂ ਇਹਨਾਂ ਦੇ ਨਾਲ ਹਮੇਸ਼ਾ ਖਲੋਤਾ ਦਿਖਾਂਗਾ। ਔਰ ਇਹਨਾਂ ਦੀ ਪ੍ਰੋਬਲਮ ਬਹੁਤ ਵੱਡੀ ਪ੍ਰੋਬਲਮ ਹੈ। ਇਹ ਕੂੜੇ ਦੀ ਹਾਲਾਤ ਵੇਖੋ, ਚੁੱਕ ਚੁੱਕ ਕੇ ਜੇ ਉੱਥੋਂ ਚੁੱਕ ਕੇ ਇੱਥੇ ਹੀ ਸੁੱਟਣਾ ਤੇ ਫਿਰ ਤੇ ਇਹ ਵੀ ਲਿਫਾਫੇ ਭਰ ਭਰ ਸੁੱਟ ਦੇਣਗੇ।
ਹੂੰ ਹੂੰ
ਇਹਦੇ ਬਾਰੇ ਸੋਚਣਾ ਪਏਗਾ, ਸਰਕਾਰ ਨੂੰ ਹੱਲ ਕੱਢਣਾ ਪਏਗਾ। ਇਸ ਸਰਕਾਰ ਨੂੰ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਹੂੰ
ਬਾਕੀ ਸੜਕਾਂ, ਨਾਲੀਆਂ, ਗਲੀਆਂ ਤੋਂ ਬਣਾਉਣ ਲਈ ਸਭ ਤੋਂ ਪਹਿਲਾਂ ਕੂੜੇ ਦੀ ਸਮੇਟਾ ਸਮੇਟੀ ਦੀ ਜ਼ਰੂਰੀ ਹੈ। ਔਰ ਮੈਂ ਸਮਝਦਾ ਕਿ ਇਹ ਸਰਕਾਰ ਇਸ ਕੰਮ ਦੇ ਵਿੱਚ ਫੇਲ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਦਾ ਜਵਾਬ ਦੇਣਗੇ।
ਹੂੰ ਸੋ ਬਿਲਕੁਲ ਜੀ, ਸਮੱਸਿਆ ਬਹੁਤ ਗੰਭੀਰ ਹੈ, ਬੇਹੱਦ ਗੰਭੀਰ ਹੈ, ਬਿਲਕੁਲ ਜੈਨੂਅਨ ਸਮੱਸਿਆ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਇੱਥੋਂ ਦੇ ਵਸਨੀਕ ਜਿਹੜੇ ਨੇ ਉਹ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਨੇ ਔਰ ਇਸ ਤੋਂ ਪਹਿਲਾਂ ਕਿ ਇਹ ਧਰਨੇ ਤੇ ਬੈਠ ਜਾਣ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀਆਂ ਕਰਨ ਔਰ ਜਿਹੜੀ ਆਪੋਜੀਸ਼ਨ ਉਹਨੂੰ ਵੀ ਹੋਰ ਬੋਲਣ ਦਾ ਮੌਕਾ ਮਿਲੇ, ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਇਸ ਨੂੰ ਬਕਾਇਦਾ ਤੌਰ ਤੇ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।